ਜੈਤੋ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਮੋਬਾਈਲ ਖੋਹ ਕਰਨ ਵਾਲੇ ਦੋ ਨੌਜਵਾਨਾਂ ਨੂੰ ਮੋਟਰਸਾਈਕਲ ਤੇ ਮੋਬਾਈਲ ਸਮੇਤ ਕੀਤਾ ਗ੍ਰਿਫਤਾਰ। ਜਾਣਕਾਰੀ ਅਨੁਸਾਰ ਅੱਜ ਥਾਣਾ ਜੈਤੋ ਦੇ ਐਸਐਚਓ ਗੁਰਵਿੰਦਰ ਸਿੰਘ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਕਿ ਕੁਝ ਦਿਨ ਪਹਿਲਾਂ ਇੱਕ ਲੜਕੀ ਦਾ ਮੋਬਾਈਲ ਦੋ ਨੌਜਵਾਨਾਂ ਵੱਲੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਖੋਹ ਕੀਤੀ ਗਈ ਸੀ, ਜਿਸ ਨੂੰ ਟਰੇਸ ਕਰਦਿਆਂ ਹੋਇਆਂ ਥਾਣਾ ਜੈਤੋ ਵੱਲੋਂ ਇਹਨਾਂ ਦੋਨਾਂ ਉੱਪਰ ਮੁਕੱਦਮਾ ਨੰਬਰ 15 ਦਰਜ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਇਹਨਾਂ ਉੱਪਰ ਪਹਿਲਾਂ ਕੋਈ ਵੀ ਅਪਰਾਧਿਕ ਮਾਮਲਾ ਦਰਜ ਨਹੀਂ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਥਾਣਾ ਜੈਤੋ ਦੇ ਐਸਐਚਓ ਗੁਰਵਿੰਦਰ ਸਿੰਘ ਦਾ।
ਮੋਬਾਈਲ ਖੋਹਿਆ ਗਿਆ ਸੀਗਾ, ਉਹਨਾਂ ਨੂੰ ਜਿਹੜਾ ਹੈਗਾ ਪੁਲਿਸ ਵੱਲੋਂ
ਕਾਬੂ ਕੀਤਾ ਗਿਆ ਜੀ, ਕੀ ਕਹਿਣਾ ਚਾਹੋਗੇ?
ਇਹ ਬੀਤੇ ਦਿਨ ਸਾਨੂੰ ਕੋਈ ਵੀਡੀਓ ਮਿਲੀ ਸੀ, ਫੁਟੇਜ ਕੋਈ ਮਿਲੀ ਸਾਨੂੰ ਜੀ, ਵੀ ਕਿਸੇ ਲੜਕੀ ਤੋਂ ਨਾ, ਟਿਊਸ਼ਨ ਤੋਂ ਪੜ੍ਹ ਕੇ ਆ ਰਹੀ ਸੀ, ਉਹਦੇ ਤੋਂ ਮੋਬਾਈਲ ਖੋਹ ਕੇ ਦੋ ਲੜਕੇ ਮੋਟਰਸਾਈਕਲ ਤੇ ਸੀਗੇ, ਉਹ ਖੋਹ ਕੇ ਚਲੇ ਗਏ। ਉਹਨਾਂ ਦਾ ਮੋਟਰਸਾਈਕਲ ਦਾ ਨੰਬਰ ਟਰੇਸ ਕਰਕੇ ਅਸੀਂ ਉਸ ਤੋਂ ਇਹਨਾਂ ਨੂੰ ਟਰੇਸ ਕਰ ਲਿਆ। ਰਾਮੇਆਣੇ ਪਿੰਡ ਦਾ ਸੀ ਮੋਟਰਸਾਈਕਲ ਜੀ, ਜਿਹਦੇ ਦੋ ਦੋਸ਼ੀ ਗ੍ਰਿਫਤਾਰ ਕਰ ਲਿਆ ਆਪਾਂ ਜੀ। ਇਹਨਾਂ ਦੇ ਮੁਕੱਦਮਾ ਨੰਬਰ 15, 304 ਬੀਐਨਐਸ ਦੇ ਤਹਿਤ ਇਹਨਾਂ ਦੇ ਮੁਕੱਦਮਾ ਦਰਜ ਕੀਤਾ ਗਿਆ ਜੀ। ਸਾਡੇ ਤੇ ਪੁਲਿਸ ਰਿਮਾਂਡ ਤੇ ਹੈ। ਇਹ ਤੋਂ ਹੋਰ ਵੀ ਇਹਨਾਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਹੋਰ ਕਿੰਨੀਆਂ ਕੁ ਇਹਨਾਂ ਨੇ ਇੱਥੇ ਵਾਰਦਾਤਾਂ ਕੀਤੀਆਂ ਜੋ।
ਜੀ, ਤੇ ਮੋਬਾਈਲ ਵੀ ਬਰਾਮਦ ਹੋ ਚੁੱਕੇ?
ਮੋਬਾਈਲ ਵੀ ਬਰਾਮਦ ਕਰ ਲਿਆ ਜੀ ਅਸੀਂ।
ਜੀ, ਤੇ ਇਸ ਤੋਂ ਇਲਾਵਾ ਹੋਰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਇਸ ਤੋਂ ਇਲਾਵਾ ਮੈਂ ਹੋਰ ਵੀ ਇਹਨਾਂ ਨੂੰ, ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਸਖਤ ਮੈਂ ਤਾੜਨਾ ਦੇਣੀ ਚਾਹੁੰਦਾ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਕਾਨੂੰਨ ਮੁਤਾਬਕ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਹਾਂ, ਜਿਹੜੇ ਸਰ ਦੋ ਵਿਅਕਤੀ ਫੜੇ ਗਏ, ਇਹਨਾਂ ਦੇ ਕੀ ਨਾਂ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੈ ਜੀ?
ਇੱਕ ਤਾਂ ਰਿਤੂ ਸਿੰਘ ਹੈ ਜੀ, ਜੋ ਕਿ ਜ਼ਿਲ੍ਹਾ ਬਠਿੰਡਾ ਜੀਤਾ ਪਿੰਡ ਦਾ ਰਹਿਣ ਵਾਲਾ ਜੀ, ਉਹਦੇ ਨਾਨਕੇ ਇੱਥੇ ਪਿੰਡ ਹੈ ਜੀ ਰਾਮਿਆਣਾ ਜੀ। ਦੂਸਰਾ ਬਾਂਸਲ ਸਿੰਘ ਹੈ, ਇਹ ਰਾਮਿਆਣੇ ਦਾ ਜੀ।
ਜੀ।
ਆ ਦੋਨਾਂ ਨੂੰ ਕਾਬੂ ਕੀਤਾ ਗਿਆ ਜੀ?
ਦੋਨਾਂ ਨੂੰ ਕਾਬੂ ਕਰ ਲਿਆ।
ਪਹਿਲਾਂ ਵੀ ਕੋਈ ਮਾਮਲੇ ਵਗੈਰਾ ਦਰਜ ਹੈ ਜੀ ਇਹਨਾਂ ਦੇ, ਕਿਆ ਕਿਸ ਤਰ੍ਹਾਂ ਜੀ?
ਹਾਂਜੀ।
ਕੋਈ ਪਹਿਲਾਂ ਵੀ ਮਾਮਲੇ ਵਗੈਰਾ ਦਰਜ ਹੈ?
ਨਹੀਂ ਨਹੀਂ, ਪਹਿਲਾਂ ਨਹੀਂ ਇਹਨਾਂ ਦੇ ਮੁਕੱਦਮੇ ਕੋਈ ਦਰਜ ਹੈਗਾ ਜੀ।
ਜੀ।
ਠੀਕ ਹੈ ਸਰ।
ਠੀਕ ਹੈ ਜੀ।
ਓਕੇ।